Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਮਾਤਾ ਕਾਲੀ ਦਾ ਇੱਕ ਬਹੁਤ ਜ਼ਬਰਦਸਤ ਢਾਲਾ ਲੈ ਕੇ ਆਏ ਹਾਂ, ਜਿਸ ਤਰ੍ਹਾਂ ਜਿਹਦੇ ਨਾਲ ਮਾਤਾ ਕਾਲੀ ਬਹੁਤ ਜਲਦੀ ਖੁਸ਼ ਹੋ ਜਾਂਦੀ ਆ। ਮਾਤਾ ਕਾਲੀ ਨੂੰ ਖੁਸ਼ ਕਰਨ ਦਾ ਇੱਕ ਢਾਲਾ ਲੈ ਕੇ ਹਾਜ਼ਰ ਹੋਇਆ, ਜਿਹਦੇ ਨਾਲ ਜਿਹੜੇ ਮਾਤਾ ਕਾਲੀ ਦੀ ਭਗਤੀ ਕਰਦੇ ਨੇ, ਮਾਂ ਕਾਲੀ ਦੀ ਸੇਵਾ ਕਰਦੇ ਨੇ, ਉਹ ਚਾਹੁੰਦੇ ਨੇ ਕਿ ਮਾਂ ਕਾਲੀ ਸਾਡੇ ਤੇ ਪ੍ਰਸੰਨ ਹੋ ਜਾਏ, ਖੁਸ਼ ਹੋ ਜਾਵੇ। ਤਾਂ ਉਹਨਾਂ ਨੂੰ ਅੱਜ ਇੱਕ ਐਸਾ ਢਾਲਾ ਦੇਣ ਜਾ ਰਹੇ ਹਾਂ ਕਿ ਮਾਤਾ ਕਾਲੀ ਨੂੰ ਖੁਸ਼ ਕਰ ਸਕਦੇ ਹੋ ਤੇ ਮਾਤਾ ਕਾਲੀ ਦੀ ਖੁਸ਼ੀ ਦੇ ਨਾਲ ਮਾਤਾ ਕਾਲੀ ਦੀ ਕਿਰਪਾ ਲੈ ਸਕਦੇ ਆ। ਤਾਂ ਦੋਸਤੋ, ਮਾਤਾ ਕਾਲੀ ਦੀ ਕਿਰਪਾ ਜਿਹਨੂੰ ਮਿਲ ਗਈ, ਫਿਰ ਤਾਂ ਦੁਨੀਆ ਦੀ ਕੋਈ ਤਾਕਤ ਉਹਦਾ ਵਾਲ ਵਿੰਗਾ ਨਹੀਂ ਕਰ ਸਕਦੀ, ਤਾਂ ਨੁਕਸਾਨ ਨਹੀਂ ਕਰ ਸਕਦੀ। ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਤਾਂ ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਨੂੰ ਖੁਸ਼ ਕਰਨ ਵਾਸਤੇ ਢਾਲੇ ਦੀ, ਜਿਹੜਾ ਕਿ ਬਹੁਤ ਹੀ ਜ਼ਬਰਦਸਤ ਢਾਲਾ ਆ। ਬਹੁਤ ਘੱਟ ਲੋਕਾਂ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ, ਬਹੁਤ ਘੱਟ ਲੋਕ ਇਸੇ ਬਾਰੇ ਜਾਣਦੇ ਆ ਕਿ ਮਾਤਾ ਕਾਲੀ ਨੂੰ ਖੁਸ਼ ਕਰਨ ਦੇ ਤਰੀਕੇ ਬਹੁਤ ਸਾਰੇ ਨੇ। ਮਾਤਾ ਕਾਲੀ ਹਰ ਤਰੀਕੇ ਨਾਲ ਖੁਸ਼ ਹੁੰਦੀ ਹੈ ਔਰ ਮਾਤਾ ਕਾਲੀ ਨੂੰ ਖੁਸ਼ ਕਰਨ ਦੇ ਲਈ ਜਿਹੜੇ ਮਾਂ ਕਾਲੀ ਦੇ ਭਗਤ ਹੈ, ਉਹ ਨਵੇਂ-ਨਵੇਂ ਤਰੀਕੇ ਅਪਣਾਉਂਦੇ ਕਿ ਮਾਂ ਕਾਲੀ ਸਾਡੇ ਤੋਂ ਹਮੇਸ਼ਾ ਖੁਸ਼ ਰਵੇ, ਮਿਹਰਬਾਨ ਰਵੇ, ਜਿਹਦੇ ਨਾਲ ਸਾਡੇ ਘਰ ਦੀ ਬਰਕਤ ਬਣੀ ਰਵੇ, ਸਾਡੇ ਘਰ ਦੀ ਖੁਸ਼ਹਾਲੀ ਬਣੀ ਰਵੇ, ਸਾਡੇ ਘਰ ਦੇ ਦੁੱਖ ਦਲਿੱਦਰ ਤੇ ਦੂਰੀ ਬਣੀ ਰਵੇ। ਤਾਂ ਇਸ ਕਰਕੇ ਮਾਤਾ ਕਾਲੀ ਨੂੰ ਖੁਸ਼ ਕਰਨ ਵਾਸਤੇ ਜਿਹੜਾ ਇਹ ਢਾਲਾ ਆ, ਬਹੁਤ ਹੀ ਜ਼ਬਰਦਸਤ ਤੇ ਬਾਕਮਾਲ ਢਾਲਾ, ਢਾਲਿਆਂ ਚੋਂ ਢਾਲਾ ਆ। ਤਾਂ ਦੋਸਤੋ, ਜੇ ਤੁਸੀਂ ਮਹਾਂਕਾਲੀ ਦੀ ਜੋਤ ਜਲਾਉਂਦੇ ਹੋ, ਕਾਲੀ ਦੀ ਜੋਤ ਤੁਸੀਂ ਜਲਾਉਂਦੇ ਹੋ, ਮਾਂ ਕਾਲੀ ਦੀ ਸੇਵਾ ਕਰਦੇ ਹੋ, ਮੰਨ ਲਓ ਮਾਤਾ ਕਾਲੀ ਦੀ ਭਗਤੀ ਦੇ ਨਾਲ ਇੱਕ ਮਾਤਾ ਕਾਲੀ ਦਾ ਜਿਹੜਾ ਭੋਗ ਪ੍ਰਸ਼ਾਦ ਹੈ, ਜੇ ਉਹ ਦਿੱਤਾ ਜਾਵੇ ਤੇ ਮਾਤਾ ਕਾਲੀ ਪ੍ਰਸੰਨ ਹੋ ਜਾਂਦੀ ਆ। ਪ੍ਰਸੰਨ ਹੋ ਕੇ ਤੁਹਾਡੇ ਨਾਲ ਰਹਿੰਦੀ ਹੈ, ਤੁਹਾਡੇ ਹਰ ਇੱਕ ਕੰਮ ਨੂੰ ਬਣਾਉਂਦੀ ਹੈ। ਪਰ ਦੋਸਤੋ, ਇਹ ਜਿਹੜਾ ਢਾਲਾ ਆ, ਇਹ ਲਗਾਤਾਰ ਕਰਨਾ ਪੈਂਦਾ ਆ, ਤਾਂ ਮਾਤਾ ਕਾਲੀ ਦੀ ਖੁਸ਼ੀ ਕਿੱਦਾਂ ਹੁੰਦੀ ਹੈ ਫਿਰ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜਾਊਗਾ ਮਾਤਾ ਕਾਲੀ ਵੀ ਤੁਹਾਡੇ ਤੋਂ ਖੁਸ਼ ਆ ਜਾਂ ਨਹੀਂ। ਇਹਦੀ ਇਹ ਢਾਲੇ ਨੂੰ ਲਗਾਤਾਰ ਕਰਨ ਦੇ ਨਾਲ ਮਿਲਣੀ ਹੈ ਖੁਸ਼ੀ। ਪਰ ਦੋਸਤੋ, ਜਿਹੜੀ ਖੁਸ਼ੀ ਜੇ ਤੁਸੀਂ ਕਹਿੰਦੇ ਹੋ ਕਿ ਹਾਂ ਮਾਤਾ ਖੁਸ਼ ਰਵੇ ਸਾਡੇ ਤੇ, ਇਹਦੇ ਨਾਲ ਦੋ ਗੱਲਾਂ ਤੁਸੀਂ ਨੋਟ ਕਰ ਲੈਣੀਆਂ। ਮਾਤਾ ਕਾਲੀ ਖੁਸ਼ ਹੁੰਦੀ ਹੈ, ਕਿਉਂ ਹੁੰਦੀ ਹੈ? ਮਾਤਾ ਕਾਲੀ ਜਿਹੜੀ ਹੈ, ਇਹ ਬ੍ਰਹਮਾਂਡ ਦੀ ਇੱਕ ਐਸੀ ਸ਼ਕਤੀ ਹੈ ਜਿਹੜੀ ਇਸ ਸਮੇਂ ਕਲਯੁੱਗ ਦੇ ਵਿੱਚ ਵੀ ਐਕਟਿਵ ਹੈ ਪੂਰੀ, ਜੋ ਕਿ ਕਲਯੁੱਗ ਦੇ ਵਿੱਚ ਵੀ ਵਿਰਾਜਮਾਨ ਹੈ, ਜਿਹੜੀ ਬਹੁਤ ਜਲਦੀ ਕਲਯੁੱਗ ਦੇ ਵਿੱਚ ਖੁਸ਼ ਹੋ ਕੇ ਜਲਦੀ ਖੁਸ਼ ਹੋ ਜਾਂਦੀ ਹੈ। ਔਰ ਇਹਨੂੰ ਪ੍ਰਸੰਨ ਕਰ ਲਿਆ ਤਾਂ ਦੁਨੀਆ ਦੀ ਹਰ ਇੱਕ ਤਾਕਤ ਨੂੰ ਪ੍ਰਸੰਨ ਕਰ ਲਿਆ ਤੁਸੀਂ ਸਮਝ ਲਓ। ਪਰ ਦੋਸਤੋ, ਇਸ ਢਾਲੇ ਨੂੰ ਕਰਨ ਤੋਂ ਪਹਿਲਾਂ ਤੁਸੀਂ ਦੋ ਤਿੰਨ ਗੱਲਾਂ ਤੁਹਾਨੂੰ ਮੈਂ ਸਮਝਾ ਦਿੰਦਾ ਕਿ ਇਹ ਜਿਹੜਾ ਆਪਾਂ ਮਾਤਾ ਕਾਲੀ ਨੂੰ ਜਦੋਂ ਆਪਾਂ ਖੁਸ਼ ਕਰਨਾ ਆ, ਆਪਾਂ ਕੀ ਕਰਨਾ ਆ। ਜਦੋਂ ਮਹਾਂਕਾਲੀ ਨੂੰ ਖੁਸ਼ ਕਰਨਾ, ਜੇ ਭਗਤੀ ਦੇ ਮਾਰਗ ਦੇ ਨਾਲ ਖੁਸ਼ ਕਰ ਰਹੇ ਹੋ ਨਾ, ਤਾਂ ਜ਼ਿੰਦਗੀ ਦੇ ਵਿੱਚ ਕਦੀ ਕਿਸੇ ਦਾ ਬੁਰਾ ਨਾ ਕਰਿਓ। ਬਸ ਕਦੀ ਕਿਸੇ ਦਾ ਮਾੜਾ ਸੋਚਣਾ ਨਹੀਂ, ਕਦੀ ਕਿਸੇ ਬਾਰੇ ਗਲਤ ਨਹੀਂ ਬੋਲਣਾ, ਨਾ ਕਿਸੇ ਦਾ ਮਾੜਾ ਤੱਕਣਾ। ਜਿਹੜਾ ਤੁਹਾਡਾ ਕੋਈ ਮਾੜਾ ਤੱਕਦਾ ਆ, ਜਿਹੜਾ ਮਾਤਾ ਕਾਲੀ ਦੇ ਭਗਤਾਂ ਵੱਲ ਬੁਰਾ ਤੱਕਦਾ ਆ, ਉਹਨੂੰ ਮਾਤਾ ਕਾਲੀ ਆਪ ਦੇਖ ਲੈਂਦੀ ਆ। ਨਾ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਹੈ, ਠੀਕ ਹੈ, ਨਾ ਕਿਸੇ ਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਇਲਮ ਜਾਦੂ ਟੂਣੇ ਬਾਰੇ ਸੋਚਣਾ ਹੀ ਹੈ ਕਿ ਅਸੀਂ ਉਹਦੇ ਉੱਤੇ ਕਰ ਦਈਏ। ਬਸ ਇਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਨੋਟ ਕਰ ਲੈਣਾ ਕਿ ਮਾਤਾ ਕਾਲੀ ਇਹਦੇ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਇਹ ਤੁਹਾਨੂੰ ਮੈਂ ਤਾਂ ਦੱਸ ਰਿਹਾ, ਇਹਦੇ ਨਾਲ ਕੀ ਹੈ ਦੱਸਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਿ ਜੇ ਤੁਸੀਂ ਮਾਤਾ ਕਾਲੀ ਦੀ ਭਗਤੀ ਕਰਦੇ ਹੋ, ਸੇਵਾ ਕਰਦੇ ਹੋ, ਜੇ ਤੁਸੀਂ ਭਗਤੀ ਦੇ ਨਾਲ ਨਾਲ ਕਦੀ ਕਿਸੇ ਦਾ ਕੋਈ ਮਾੜਾ ਕਰ ਦਿੱਤਾ, ਕੋਈ ਬੁਰਾ ਕਰ ਦਿੱਤਾ, ਕਿਉਂ ਕਰਕੇ ਮਾਂ ਕਾਲੀ ਫਿਰ ਸਜ਼ਾ ਵੀ ਬਹੁਤ ਭੈੜੀ ਦਿੰਦੀ ਹੈ। ਮਾਤਾ ਕਾਲੀ ਅਗਰ ਜੇ ਕਰੂਪੀ ਹੋ ਜਾਵੇ ਫਿਰ ਇਹ ਤੱਪੜ ਰੋਲ ਦਿੰਦੀ ਆ। ਸੋ ਇਸ ਕਰਕੇ ਦੱਸ ਰਿਹਾ ਕਿ ਜੇ ਬੁਰਾ ਤੱਕ ਲਿਆ ਤੁਸੀਂ, ਕਿਸੇ ਦਾ ਬੁਰਾ ਕਰ ਦਿੱਤਾ, ਤਾਂ ਤੁਹਾਡਾ ਉਲਟਾ ਨੁਕਸਾਨ ਗਿਣਤੀ ਸ਼ੁਰੂ ਹੋ ਜਾਣੀ ਆ। ਇਸ ਲਈ ਆਪਣੀ ਭਗਤੀ ਦੇ ਨਾਲ, ਆਪਣੀ ਖੁਸ਼ੀ ਦੇ ਨਾਲ ਮਾਤਾ ਦਾ ਭੋਗ ਪ੍ਰਸ਼ਾਦ ਦੇ ਕੇ ਮਾਤਾ ਕਾਲੀ ਨੂੰ ਤੁਸੀਂ ਪ੍ਰਸੰਨ ਕਰੋ। ਦੁਨੀਆਦਾਰੀ ਦੇ ਵਿੱਚੋਂ ਕੀ ਹੁੰਦਾ ਆ, ਕੀ ਤੁਹਾਡੇ ਤੇ ਕੋਈ ਕੋਈ ਵੀ ਬੰਦਾ, ਕੋਈ ਵੀ ਤੁਹਾਡੇ ਉੱਤੇ ਕੋਈ ਚਾਹੇ ਇਲਮ ਕਰਦਾ, ਖੂਨ ਦੇ ਛਿੱਟੇ ਆ ਗਏ, ਕੁਛ ਆ ਗਿਆ, ਤੁਸੀਂ ਕਿਸੇ ਚੀਜ਼ ਤੋਂ ਘਬਰਾਉਣਾ ਨਹੀਂ। ਤੁਸੀਂ ਇਹ ਢਾਲਾ ਤੇ ਭੋਗ ਪ੍ਰਸ਼ਾਦ ਲਗਾਤਾਰ ਦੇਣਾ ਆ, ਦੇਖਿਓ ਫਿਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਤੁਹਾਡਾ ਬਾਲ ਵੀ ਵਿੰਗਾ ਕਰ ਜਾਊਗਾ ਤਾਂ ਕਹਿ ਦਿਓ। ਸੋ ਇਹ ਜਿਹੜਾ ਹੁਣ ਢਾਲਾ ਦੱਸਣ ਜਾ ਰਿਹਾ ਆ, ਇਹਨੂੰ ਤੁਸੀਂ ਨੋਟ ਕਰ ਲੈਣਾ ਚੰਗੀ ਤਰ੍ਹਾਂ, ਠੀਕ ਹੈ, ਚੰਗੀ ਤਰ੍ਹਾਂ ਨੋਟ ਕਰ ਲੈਣਾ ਤੇ ਉਹ ਇਸੇ ਤਰੀਕੇ ਨਾਲ ਜਿਹੜੇ ਤਰੀਕੇ ਨਾਲ ਮੈਂ ਸਮਝਾ ਰਿਹਾ, ਤੁਹਾਨੂੰ ਦੱਸ ਰਿਹਾ, ਤੁਸੀਂ ਉਸੇ ਤਰੀਕੇ ਨਾਲ ਕਰ ਲੈਣਾ, ਠੀਕ ਹੈ ਜੀ। ਤੁਸੀਂ ਕੀ ਕਰਨਾ ਆ, ਗੁਲਾਬ ਜਾਮਣ ਲੈਣੇ ਆ। ਗੁਲਾਬ ਜਾਮਣ ਲੈ ਕੇ ਤੁਸੀਂ ਗਿਆਰਾਂ ਪੀਸ ਗੁਲਾਬ ਜਾਮਣ ਦੇ ਲੈਣੇ ਆ, ਗਿਆਰਾਂ, ਠੀਕ ਹੈ, ਗਿਆਰਾਂ ਪੀਸ ਗੁਲਾਬ ਜਾਮਣ ਦੇ ਲੈਣੇ ਆ ਸ਼ਨੀਵਾਰ ਵਾਲੇ ਦਿਨ, ਚਾਹੇ ਸਵੇਰ ਨੂੰ ਕਰ ਲਓ ਚਾਹੇ ਸ਼ਾਮ ਨੂੰ ਕਰ ਲਓ, ਠੀਕ ਹੈ। ਤੁਸੀਂ ਕੀ ਕਰਨਾ, ਆਪਣੇ ਘਰ ਦੇ ਵਿੱਚ ਮਾਤਾ ਕਾਲੀ ਦੀ ਫੋਟੋ ਦੇ ਉੱਤੇ, ਜਿੱਥੇ ਤੁਸੀਂ ਮਾਤਾ ਕਾਲੀ ਦੀ ਸੇਵਾ ਕਰਦੇ ਹੋ, ਨਾਲ ਤੁਸੀਂ ਪੰਜ ਅਗਰਬੱਤੀਆਂ ਜਲਾਉਣੀਆਂ ਮਾਂ ਕਾਲੀ ਦੇ ਨਾਂ ਦੀਆਂ। ਮਾਤਾ ਕਾਲੀ ਨੂੰ ਕਹਿ ਕੇ ਲੈਣਾ ਵੀ ਮਾਤਾ ਕਾਲੀ, ਇਹ ਤੇਰੇ ਨਾਂ ਦਾ ਭੋਗ ਪ੍ਰਸ਼ਾਦ ਤੇਰੇ ਨਾਂ ਦਾ ਦੇਣ ਲੱਗੇ ਆ, ਇਹ ਤੇਰੇ ਨਾਂ ਦੀਆਂ ਅਗਰਬੱਤੀਆਂ ਜਲਾਉਣ ਲੱਗਾ, ਮਾਂ ਕਾਲੀ ਇਹਨੂੰ ਪ੍ਰਸੰਨ ਹੋ ਕੇ ਖੁਸ਼ ਹੋ ਕੇ ਇਹਨੂੰ ਸਵੀਕਾਰ ਕਰੀ। ਗਿਆਰਾਂ ਗੁਲਾਬ ਜਾਮਣ ਦੇ ਜਿਹੜੇ ਪੀਸ ਹੋਣੇ ਆ, ਮਾਤਾ ਕਾਲੀ ਦੇ ਅੱਗੇ ਰੱਖ ਕੇ ਮਾਤਾ ਕਾਲੀ ਨੂੰ ਭੋਗ ਲਵਾ ਦੇਣਾ। ਬਸ ਤੁਸੀਂ ਕੀ ਕਰਨਾ, ਗਿਆਰਾਂ ਪੀਸ ਗੁਲਾਬ ਜਾਮਣ ਦੇ ਰੱਖਣੇ ਆ ਅੱਗੇ ਤੇ ਪੰਜ ਅਗਰਬੱਤੀਆਂ ਜਲਾਉਣੀਆਂ, ਤੀਜੀ ਚੀਜ਼ ਤੁਸੀਂ ਕੋਈ ਨਹੀਂ ਰੱਖਣੀ, ਠੀਕ ਹੈ। ਇੱਕ ਪਲੇਟ ਦੇ ਵਿੱਚ ਪਾ ਕੇ ਰੱਖ ਦੇਣੇ ਆ। ਮਾਤਾ ਕਾਲੀ ਨੂੰ ਭੋਗ ਲਵਾਉਣਾ ਸ਼ਨੀਵਾਰ ਵਾਲੇ ਦਿਨ। ਤੁਸੀਂ ਹਰ ਸ਼ਨੀਵਾਰ ਨੂੰ ਇਹ ਭੋਗ ਲਵਾਉਣਾ, ਚਾਹੇ ਸ਼ਾਮ ਨੂੰ ਲਵਾ ਲਓ, ਚਾਹੇ ਲਵਾ ਲਓ ਸਵੇਰ ਨੂੰ। ਤਾਂ ਦੋਸਤੋ, ਤੁਹਾਨੂੰ ਹੋਰ ਕੁਝ ਕਰਨ ਦੀ ਲੋੜ ਨਹੀਂ ਪੈਣੀ, ਮਾਤਾ ਕਾਲੀ ਦੀ ਭਗਤੀ ਵੀ ਕਰਨ ਦੀ ਲੋੜ ਨਹੀਂ ਪੈਣੀ। ਬਸ ਮਾਤਾ ਕਾਲੀ ਅੱਗੇ ਅਰਦਾਸ ਕਰਨ ਦੀ ਲੋੜ ਹੈ ਕਿ ਹੇ ਮਾਤਾ ਕਾਲੀ, ਜਿੰਨੇ ਵੀ ਸਾਡੇ ਦੁਸ਼ਮਣ, ਜਿੰਨਾ ਵੀ ਜੋ ਕੋਈ ਇਨਸਾਨ ਸਾਡਾ ਬੁਰਾ ਤੱਕਦਾ, ਸਾਨੂੰ ਉਹਨਾਂ ਤੋਂ ਬਚਾਈ, ਸਾਡੇ ਤੇ ਖੁਸ਼ ਹੋ ਕੇ ਸਾਡੇ ਉੱਤੇ, ਸਾਡੇ ਘਰ ਪਰਿਵਾਰ ਦੇ ਉੱਤੇ, ਮੇਰੇ ਘਰ ਦੇ ਇੱਕ ਇੱਕ ਜੀਅ ਦੇ ਉੱਤੇ ਆਪ ਆਪਣਾ ਹੱਥ ਰੱਖੀ, ਸਾਡੇ ਘਰ ਦੇ ਵਿੱਚੋਂ ਕਦੀ ਕਿਸੇ ਦਾ ਬਾਲ ਵਿੰਗਾ ਨਾ ਹੋਣ ਦੇਈਂ। ਆਪਣੀ ਰੱਖਿਆ, ਸਾਡੀ ਰੱਖਿਆ ਜਿਹੜੀ ਤੁਸੀਂ ਆਪਣੇ ਆਪ ਹੱਥਾਂ ਦੇ ਨਾਲ ਕਰਨੀ ਹੈ ਮਾਂ। ਅਸੀਂ ਤੁਹਾਡੇ ਤੋਂ ਇਹੀ ਉਮੀਦ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਤੋਂ ਖੁਸ਼ ਰਹੋ। ਮਾਤਾ ਕਾਲੀ ਅੱਗੇ ਜਦੋਂ ਬੇਨਤੀ ਤੁਸੀਂ ਕਰਕੇ ਖੁਸ਼, ਮਾਤਾ ਕਾਲੀ ਨੂੰ ਖੁਸ਼ ਕਰਨ ਦੀ ਅਰਦਾਸ ਕੀਤੀ ਕਿ ਮਾਤਾ ਕਾਲੀ ਤੁਸੀਂ ਸਾਡੇ ਤੋਂ ਸਦਾ ਖੁਸ਼ ਹੋ ਕੇ ਸਾਡੇ ਤੇ ਵਿਰਾਜਮਾਨ ਰਹੋ, ਸਾਡੇ ਘਰ ਦੀ ਰੱਖਿਆ ਕਰੋ, ਤੇ ਮਹਾਂਕਾਲੀ ਨੇ ਤੁਹਾਡੀ ਜਿਹੜੀ ਇਹ ਫਰਿਆਦ ਹੈ ਜ਼ਰੂਰ ਸੁਣ ਲੈਣੀ ਆ। ਪੰਜ ਸ਼ਨੀਵਾਰ ਤੁਸੀਂ ਕਰੋ, ਵੈਸੇ ਤਾਂ ਇਹ ਲਗਾਤਾਰ ਕਰੀ ਜਾਓਗੇ ਤਾਂ ਬਹੁਤ ਬੈਨੀਫਿਟ ਰਹੇਗਾ, ਸਦਾ ਲਈ ਕਰੋਗੇ ਤਾਂ ਜ਼ਿਆਦਾ ਵਧੀਆ। ਤੇ ਪੰਜ ਤਾਂ ਘੱਟੋ ਘੱਟ ਕਰਨੇ ਆ ਜੇ ਮਾਤਾ ਕਾਲੀ ਦੀ ਖੁਸ਼ੀ ਨੂੰ ਦੇਖਣਾ। ਤਾਂ ਦੋਸਤੋ, ਇਹ ਕਰ ਲਿਓ ਤੁਸੀਂ, ਥੋੜ੍ਹੇ ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਦੇਖ ਲਓਗੇ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।